Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਤੇ ਭਾਰਤ ਦੁਆਰਾ ਪਾਕਿਸਤਾਨ ਦੇ ਨੌਂ ਠਿਕਾਣਿਆਂ ਤੇ, ਅੱਤਵਾਦੀ ਦੇ ਠਿਕਾਣਿਆਂ ਤੇ ਸਟ੍ਰਾਈਕ ਕੀਤੀ ਗਈ ਹੈ, ਜਿਸ ਦੇ ਵਿੱਚ ਕਈ ਅੱਤਵਾਦੀ ਮਾਰੇ ਗਏ ਆ। ਉਸ ਤੋਂ ਬਾਅਦ ਦੇਸ਼ ਦੇ ਵਿੱਚ ਇੱਕ ਅਫਰਾ ਤਫਰੀ ਦਾ ਮਾਹੌਲ ਜ਼ਰੂਰ ਹੈ। ਅਸੀਂ ਇਸ ਵੇਲੇ ਇੱਕ ਪੈਟਰੋਲ ਪੰਪ ਤੇ ਖੜੇ ਹਾਂ, ਜਿੱਥੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਪੈਟਰੋਲ ਪੰਪ ਦੀਆਂ ਕਿ ਲੋਕ ਸਵੇਰ ਤੋਂ ਹੀ ਆਪਣੀ ਗੱਡੀਆਂ ਦੇ ਵਿੱਚ ਪੈਟਰੋਲ ਪਵਾਉਂਦੇ ਜ਼ਰੂਰ ਨਜ਼ਰ ਆ ਰਹੇ। ਇਸ ਦੇ ਨਾਲ ਹੀ ਅਗਰ ਰਾਸ਼ਨ ਦੀ ਦੁਕਾਨਾਂ ਦੀ ਗੱਲ ਕਰੀਏ ਤੇ ਰਾਸ਼ਨ ਦੀ ਦੁਕਾਨਾਂ ਤੇ ਵੀ ਤੁਹਾਨੂੰ ਕੁਝ ਇਹੋ ਜਿਹੀ ਹੀ ਭੀੜ ਜ਼ਰੂਰ ਨਜ਼ਰ ਆਏਗੀ। ਲੋਕਾਂ ਨਾਲ ਅਸੀਂ ਗੱਲ ਕਰਾਂਗੇ, ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰ ਉਹ ਇਸ ਏਅਰ ਸਟ੍ਰਾਈਕ ਨੂੰ ਕਿਵੇਂ ਦੇਖਦੇ। ਭਾਜੀ, ਜਿਹੜੀ ਏਅਰ ਸਟ੍ਰਾਈਕ ਭਾਰਤ ਦੁਆਰਾ ਕੀਤੀ ਗਈ ਹੈ, ਤੁਸੀਂ ਕਿਵੇਂ ਦੇਖਦੇ ਹੋ?
ਬੜੀ ਵਧੀਆ ਕੀਤੀ ਜੀ, ਹੋਣੀ ਚਾਹੀਦੀ ਹੈ। ਇਸ ਤੋਂ ਪਹਿਲਾਂ ਹੋਣੀ ਚਾਹੀਦੀ ਹੈ, ਟਾਈਮ ਸਿਰ ਹੋਈ ਹੈ, ਕਿਉਂਕਿ ਸਰਕਾਰ ਨੇ ਉਹਨਾਂ ਦਾ ਧਿਆਨ ਡਿਵਾਈਡ ਕਰਕੇ ਕਿ ਅੱਜ ਅਸੀਂ ਬਲੈਕਆਊਟ ਕਰਨੀ ਹੈ, ਇਹ ਕਰਨਾ, ਉਹ ਕਰਨਾ, ਇਹਦੇ ਵਿੱਚ ਸਰਕਾਰ ਨੇ ਉਹਨਾਂ ਨੂੰ ਡਿਵਾਈਡ ਕਰਕੇ ਤੇ ਆਪਣਾ ਕੰਮ ਕਰ ਲਿਆ। ਬਹੁਤ ਵਧੀਆ ਕੰਮ ਕੀਤਾ, ਬਹੁਤ ਬਦਲਾ ਹਾਲੇ ਹੋਰ ਬਾਕੀ ਹੈਗਾ ਜੀ।
ਬਦਲਾ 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 ਜਿਹੜਾ
ਹਾਲੇ ਹਾਲੇ ਤੇ ਟ੍ਰੇਲਰ ਹੈ ਜੀ, ਹਾਲੇ ਤੇ ਫਿਲਮ ਚੱਲਣੀ ਪੂਰੀ। ਹਾਲੇ ਪੀਓਕੇ ਪੀਓਕੇ ਨੂੰ ਅਸੀਂ ਕਬਜ਼ਾ ਕਰਨਾ ਪੂਰਾ ਪੀਓਕੇ ਤੇ।
ਗੱਲ ਜੇ ਗੱਲ ਕਰੀਏ, ਪੈਟਰੋਲ ਪੰਪਾਂ ਤੇ ਕਾਫੀ ਰਸ਼ ਨਜ਼ਰ ਆ ਰਿਹਾ, ਉਸ ਦਾ ਰੀਜ਼ਨ ਕੀ ਮੰਨਦੇ ਹੋ?
ਉਹਦੀ ਜਿੰਨਾ ਜੀ ਹੱਥ ਸ- ਆਪਣਾ ਮੇਨ ਆਂਦਾ ਪਿਆ ਕਿ ਰਾਸ਼ਨ ਪਾ ਲਓ, ਪੈਟਰੋਲ ਪਾ ਲਓ, ਪਤਾ ਨਹੀਂ ਕਿਹੜੇ ਵੇਲੇ ਕੀ ਹੋ ਜਾਣਾ।
ਨਹੀਂ, ਜੇ ਲੜਾਈ ਲੱਗ ਗਈ ਤੇ ਫਿਰ ਪੈਟਰੋਲ ਪਵਾ ਕੇ ਜਾਣਾ ਕਿੱਥੇ?
ਉਹ ਚਲੋ ਮਾੜਾ ਮੋਟਾ ਤੇ ਘੁੰਮਾਂਗਾ, ਸ਼ਰਾਬ ਪੀਣ ਦਾ ਤਾਂ ਟਾਈਮ ਮਿਲੇਗਾ ਕਿਸੇ ਕਿਸੇ ਪਾਸੇ।
ਸੋ ਲੋਕ ਸਾਡੇ ਨਾਲ। ਭਾਜੀ, ਕਿਵੇਂ ਮੰਨਦੇ ਹੋ ਜਿਹੜੀ ਏਅਰ ਸਟ੍ਰਾਈਕ ਭਾਰਤ ਦੁਆਰਾ ਕੀਤੀ ਗਈ ਹੈ?
ਅਸੀਂ ਤੇ ਕਹਿੰਦੇ ਆ ਕਿ ਜਿਹੜੀ ਜੰਗ ਆ, ਇਹ ਜਿਹੜੀ ਲੋਕਾਂ ਦੇ ਮਨ 'ਚ ਹੈਗਾ ਵੀ ਚਾਅ ਇਸ ਚੀਜ਼ ਨੂੰ ਮੰਨਿਆ ਜਾ ਰਿਹਾ, ਇਹ ਬਿਲਕੁਲ ਕੋਈ ਚਾਅ ਵਾਲੀ ਗੱਲ ਨਹੀਂ ਆ। ਤੇ ਬਾਕੀ ਚਲੋ ਜੋ ਵੀ ਲਾਈਨਾਂ ਦੀ ਕਤਾਰ ਲੱਗ ਰਹੀ ਹੈ, ਲੋਕੀ ਹਰ ਕੋਈ ਆਪਣਾ ਜੁਗਾੜ ਰੱਖ- ਲਾ ਰਿਹਾ ਵੀ ਜੇ ਸ਼ਾਇਦ ਤੇਲ ਹੋਊਗਾ ਸੰਦ 'ਚ, ਜੇ ਕੋਈ ਇੱਥੇ ਲੱਗੂਗੀ, ਥੋੜ੍ਹੇ ਜਿਹਾ ਭੱਜ ਕੇ ਗਾਂਹ ਚਲ ਜਾਂਗੇ। ਬਾਕੀ ਇਹ ਕਿ ਜਿਹੜੀ ਜੰਗ ਹੈ ਉਹ ਲੱਗਣੀ ਸੌਖੀ ਨਹੀਂ ਹੈ। ਜਿਹਨੇ ਪੰਜਾਰੇ ਪੁਰਾਣੇ ਬਜ਼ੁਰਗਾਂ ਨੇ ਜੰਗ ਵੇਖੀ ਹੋਈ ਆ, ਉਹਨਾਂ ਨੂੰ ਪਤਾ ਹੈ ਕਿ ਭੱਜਣ ਨੂੰ ਤੇ ਬਾਈ ਰਾਹ ਹੀ ਨਹੀਂ ਲੱਭਦਾ। ਤੇ ਅਸੀਂ ਤੇ ਇਹੋ ਹੀ ਕੋਸ਼ਿਸ਼ ਕਰਾਂਗੇ, ਪਰਮਾਤਮਾ ਅੱਗੇ ਦੁਆ ਕਰਾਂਗੇ ਵੀ ਇਹੋ ਜਿਹਾ ਕੰਮ ਨਾ ਹੋਵੇ, ਕਿਉਂਕਿ ਜਿਹੜੀ ਇੰਨੀ ਆਬਾਦੀ ਆ, ਬਹੁਤ ਜ਼ਿਆਦਾ ਨੁਕਸਾਨ ਹੋਊਗਾ।
ਏਅਰ ਸਟ੍ਰਾਈਕ ਤੋਂ ਸੰਤੁਸ਼ਟ ਹੋ ਤੁਸੀਂ, ਜਿਹੜਾ ਅਹ, ਹਮਲਾ ਕੀਤਾ, ਨਜਾਇਜ਼ ਲੋਕਾਂ ਨੂੰ ਮਾਰਿਆ ਸੀ, ਨਿਰਦੋਸ਼ ਲੋਕਾਂ ਨੂੰ?
ਇਹ ਤਾਂ ਸਰ ਵੇਖੋ, ਜਿਹੜਾ ਉਹਨਾਂ ਨੇ ਹਮਲਾ ਕੀਤਾ ਹੈ ਉਹ ਤੇ ਬਹੁਤ ਗਲਤ ਚੀਜ਼ ਹੈਗੀ ਸੀ। ਕਿੰਨੇ ਜਾਣਿਆਂ ਦੇ ਉੱਤੇ ਜਾਨਾਂ ਗਈਆਂ, ਜਿਨ੍ਹਾਂ ਦੇ ਨਵੀਂ ਸ਼ਾਦੀ ਹੋਈ ਆ ਉਹ ਵੀ ਉੱਥੇ ਗਏ ਸੀ, ਤੇ ਇਸ ਚੀਜ਼ ਨੂੰ ਬਹੁਤ ਗਲਤ ਮੰਨਦੇ ਆ। ਬਾਕੀ ਜੋ ਵੀ ਇਹਦਾ ਤਰੀਕੇ ਨਾਲ ਬਹਿ ਕੇ ਹੱਲ ਕਰ ਲੈਣਾ ਚਾਹੀਦਾ, ਜੋ ਕਿ ਦੁਨੀਆ ਦਾ ਨੁਕਸਾਨ ਨਾ ਹੋਵੇ। Thank you.
ਸੋ ਨੁਕਸਾਨ ਨਾ ਹੋਵੇ। ਸੋ ਸਾਡੇ ਨਾਲ ਹੋਰ ਵੀ ਲੋਕ ਮੌਜੂਦ ਆ। ਭਾਜੀ, ਕਿਵੇਂ ਦੇਖਦੇ ਹੋ ਜੇ ਏਅਰ ਸਟ੍ਰਾਈਕ ਕੀਤੀ ਗਈ ਹੈ, ਬਦਲਾ ਲਿੱਤਾ ਗਿਆ ਜਿਹੜਾ ਪਹਿਲਗਾਮ ਤੇ ਅੱਤਵਾਦੀ ਹਮਲਾ ਕਰਕੇ ਭਾਰਤੀ ਕਈ ਲੋਕਾਂ ਨੂੰ ਨਜਾਇਜ਼ ਮਾਰਿਆ ਗਿਆ ਸੀ, ਨਿਰਦੋਸ਼ ਲੋਕਾਂ ਨੂੰ?
ਦੇਖੋ ਜੀ, ਬਹੁਤ ਚੰਗੀ ਗੱਲ ਹੈ, ਹਮਲਾ ਹੋਣਾ ਚਾਹੀਦਾ ਸੀ। ਅਸੀਂ ਇੱਕ ਪੀਸ ਲਵਿੰਗ ਕੰਟਰੀ ਹਾਂ, ਪਰ ਜੇ ਕੋਈ ਬਾਰ-ਬਾਰ ਸਾਡੇ ਤੇ ਅਟੈਕ ਕਰੇਗਾ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਅਸੀਂ ਉਹਨਾਂ ਦੇ ਆਤੰਕਵਾਦੀ ਠਿਕਾਣਿਆਂ ਤੇ ਹਮਲਾ ਕੀਤਾ ਵਾ, ਅਸੀਂ ਕਿਸੇ ਸਿਵਿਲੀਅਨ ਨੂੰ ਨੁਕਸਾਨ ਨਹੀਂ ਪਹੁੰਚਾਇਆ। ਆਤੰਕਵਾਦ ਨੂੰ ਖਤਮ ਕਰਨਾ ਤੇ ਬਹੁਤ ਜ਼ਰੂਰੀ ਹੈ ਤੇ ਬਹੁਤ ਵਧੀਆ ਕਦਮ ਹੈ ਸਰਕਾਰ ਦਾ।
ਸੋ ਰਸ਼ ਤੁਸੀਂ ਦੇਖ ਸਕਦੇ ਹੋ, ਪੈਟਰੋਲ ਪੰਪ ਤੇ ਲੋਕਾਂ ਦੀ ਭੀੜ ਜ਼ਰੂਰ ਨਜ਼ਰ ਆਏਗੀ। ਲੋਕਾਂ ਨਾਲ ਵੀ ਅਸੀਂ ਗੱਲ ਕੀਤੀ ਹੈ। ਭਾਜੀ, ਕਿਵੇਂ ਮੰਨਦੇ ਹੋ, ਪੈਟਰੋਲ ਪੰਪਾਂ ਤੇ ਰਸ਼ ਹੈ, ਅਹ ਜਿਹੜੀ ਕਰਿਆਨੇ ਦੀ ਦੁਕਾਨਾਂ ਵਾ ਉੱਥੇ ਰਸ਼ ਹੈ, ਜਿਹੜਾ ਰਾਤੀ ਏਅਰ ਸਟ੍ਰਾਈਕ ਕੀਤੀ ਹੈ ਉਸ ਤੋਂ ਬਾਅਦ ਜ਼ਿਆਦਾਤਰ ਦੇਸ਼ ਦੇ ਲੋਕਾਂ ਦੇ ਵਿੱਚ ਅਫਰਾ ਤਫਰੀ ਦਾ ਮਾਹੌਲ ਵੀ ਨਜ਼ਰ ਆ ਰਿਹਾ।
Okay okay ਲੋਕੀ ਫਵਾ ਜਾ ਰਹੇ। ਵੇਖੋ ਜੀ, ਜੋ ਵੀ ਹੋਣਾ, ਜੋ ਕੁਦਰਤ ਨੂੰ ਮਨਜ਼ੂਰ ਹੈ, ਉਹੀ ਹੋ- ਹੋਣਾ ਵਾ। ਬਾਕੀ ਤਾਂ ਅਸੀਂ ਕੀ ਕਹਿ ਸਕਦੇ ਆ? ਬਾਕੀ ਜੋ ਮੋਦੀ ਸਰਕਾਰ, ਤੁਹਾਨੂੰ ਪਤਾ, ਉਹ ਸਿਆਸਤ ਤੇ ਆ ਗਈ।
ਏਅਰ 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 ਸਟ੍ਰਾਈਕ ਨੂੰ ਕਿਵੇਂ ਮੰਨਦੇ ਹੋ, ਜਿਹੜਾ ਪਾਕਿਸਤਾਨ ਦੇ ਅੱਤਵਾਦੀ ਦੇ ਠਿਕਾਣਿਆਂ ਤੇ ਹਮਲਾ ਕੀਤਾ ਵਾ?
ਉਹ ਸਰ, ਤੁਹਾਨੂੰ ਕੀ ਕਹਿ ਸਕਦੇ ਹੋ, ਉਹ ਸਿਆਸਤ ਇੱਕ ਆਪਣੀ ਚਾਲ ਕੇ ਉਹ ਪਹਿਲਗਾਮ ਤੇ ਹਮਲਾ ਕਰਨ ਦੇ ਬਾਵਜੂਦ ਉਹ ਮੋਦੀ ਸਰਕਾਰ ਜੋ ਵੀ ਆਪਣੀ ਸਿਆਸਤ ਉਹਦੀ ਚੱਲ ਰਹੀ ਹੈ, ਉਹਦੇ ਇਲੈਕਸ਼ਨ ਆ ਰਹੀ ਹੈ, ਇਲੈਕਸ਼ਨ ਦੇ ਬਾਵਜੂਦ ਇਸ ਕਰਕੇ ਉਹ ਜਨਤਾ ਨੂੰ ਭੜਕਾ ਰਿਹਾ ਹੈਗਾ ਹੈ। ਬਾਕੀ।
ਸੋ ਰਸ਼ ਤੁਸੀਂ ਜ਼ਰੂਰ ਦੇਖ ਸਕਦੇ ਹੋ ਪੈਟਰੋਲ ਪੰਪਾਂ ਤੇ, ਕੁਝ ਇਹੋ ਜਿਹੇ ਰਸ਼ ਕਰਿਆਨੇ ਵਾਲੀ ਦੁਕਾਨਾਂ ਤੇ ਵੀ ਨਜ਼ਰ ਆਏਗਾ। ਲੋਕ ਰਾਸ਼ਨ ਇਕੱਠਾ ਕਰਦੇ ਜ਼ਰੂਰ ਨਜ਼ਰ ਆ ਰਹੇ ਆ, ਲੇਕਿਨ ਲੋਕਾਂ ਦੁਆਰਾ ਇੱਕ ਚੀਜ਼ ਸਾਫ਼ ਤੌਰ ਤੇ ਕਹੀ ਗਈ ਹੈ ਕਿ ਉਹ ਸੰਤੁਸ਼ਟ ਹੈ ਜਿਹੜੀ ਏਅਰ ਸਟ੍ਰਾਈਕ ਕੀਤੀ ਗਈ ਹੈ ਅ, ਅੱਤਵਾਦੀਆਂ ਦੇ ਠਿਕਾਣਿਆਂ ਤੇ ਏਅਰ ਸਟ੍ਰਾਈਕ ਕੀਤੀ ਗਈ ਨੌ ਜਗ੍ਹਾ ਤੇ, ਜਿਹਦੇ ਵਿੱਚ ਕਈ ਅੱਤਵਾਦੀ ਮਾਰੇ ਗਏ ਆ। ਸੋ ਉਹਨਾਂ ਨੂੰ ਸੰਤੁਸ਼ਟੀ ਜ਼ਰੂਰ ਹੈ, ਕਿਉਂਕਿ ਪਹਿਲਗਾਮ ਦਾ ਜਿਹੜਾ ਬਦਲਾ ਜ਼ਰੂਰੀ ਸੀ, ਦੇਸ਼ ਦੇ ਲੋਕ ਗੁੱਸੇ ਦੇ ਵਿੱਚ ਹੀ ਸੀ, ਲੇਕਿਨ ਹੁਣ ਇਸ ਹਮਲੇ ਤੋਂ ਬਾਅਦ, ਇਸ ਏਅਰ ਸਟ੍ਰਾਈਕ ਤੋਂ ਬਾਅਦ ਲੋਕਾਂ ਦੇ ਮਨ ਮਨ ਜ਼ਰੂਰ ਸ਼ਾਂਤ ਹੋਏ ਆ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।